ਐਲਈਡੀਆਂ ਲੈ ਕੇ ਆ ਗਏ ਹੋਲਸੇਲ ਰੇਟ ਦੇ ਵਿੱਚ ਪਹਿਲੀ ਵਾਰ। ਇੰਨਾ ਘੱਟ ਰੇਟ ਤੇ ਪੁਰਾਣੀਆਂ ਚੱਕ ਲਿਓ, ਜਿੱਡੀ ਮਰਜ਼ੀ ਤੁਹਾਡੀ ਡੈੱਡ ਐਲਈਡੀ ਚੱਕ ਲਿਓ ਤੇ ਨਵੀਂ ਲੈ ਜਾਓ। ਬਿਲਕੁਲ ਖਰਾਬ ਐਲਈਡੀਆਂ ਲਿਆਓ ਤੇ ਨਵੀਆਂ ਲੈ ਜਾਓ। ਤੁਹਾਨੂੰ ਦਿਖਾਉਂਦੇ ਆ ਐਲਈਡੀਆਂ ਜਿਹੜੀਆਂ ਹੈਗੀਆਂ ਗੀਆਂ ਪਚੱਤਰ ਇੰਚ ਤੱਕ, ਬਹੱਤਰ ਇੰਚ ਤੱਕ, ਜਿਹੜੀ ਵੀ ਤੁਸੀਂ ਲੈਣੀ ਆ, ਚੌਂਹਠ, ਬਾਹਠ, ਠੀਕ ਹੈ ਜੀ, ਬਵੰਜਾ, ਬੱਤੀ, ਬਿਆਲੀ, ਸਾਰੀਆਂ ਐਲਈਡੀਆਂ ਇੱਥੇ ਮੌਜੂਦ ਨੇਗੀਆਂ। ਤੁਹਾਨੂੰ ਦਿਖਾਉਂਦੇ ਬਹੁਤ ਹੀ ਵਧੀਆ ਐਲਈਡੀਆਂ, ਚੰਗੀ ਕੁਆਲਿਟੀ ਦੀਆਂ, ਫੁੱਲ ਵਾਰੰਟੀ ਤੁਹਾਨੂੰ ਦਿਖਾ ਰਹੇ ਹਾਂਗੇ। ਐਲਈਡੀਆਂ ਜਿਹੜੀਆਂ ਹੈਗੀਆਂ ਬਹੁਤ ਹੀ ਘੱਟ ਰੇਟ ਦੇ ਵਿੱਚ ਲੈ ਕੇ ਆ ਗਏ। ਤੁਹਾਨੂੰ ਸਾਰਾ ਐਡਰੈਸ ਵੀ ਦੱਸਾਂਗੇ ਤੇ ਰੇਟ ਵੀ ਦੱਸਾਂਗੇ, ਤੁਸੀਂ ਦੇਖਦੇ ਚੱਲੋ ਤੇ ਇੰਨਾ ਰੇਟ ਘੱਟ ਕਿਤੇ ਵੀ ਨਹੀਂ ਤੁਹਾਨੂੰ ਮਿਲਣਾ, ਹਨਾ। ਆਜੋ ਵੀ ਦਿਖਾ ਦਿਓ ਕਿਹੜਾ ਐਲਈਡੀਆਂ ਜਿੰਨੀਆਂ ਲੱਗੀਆਂ ਪਈਆਂ ਦਿਖਾ ਦਈਏ ਆਪਾਂ। ਤੇ ਇੱਧਰ ਬਾਈਆਂ ਕੋਲੇ ਸਟਾਕ ਜਿਹੜਾ ਇੱਧਰ ਵੀ ਪਿਆਗਾ ਤੇ ਉੱਪਰ ਸਟਾਕ ਤੁਹਾਨੂੰ ਉਹ ਵੀ ਦਿਖਾਵਾਂਗੇ। ਫੁੱਲ ਮਾਲ ਆ ਬਾਈ, ਜਿੰਨਾ ਮਰਜ਼ੀ ਲੈ ਜਾਓ ਬਾਈ। ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਬਹੁਤ ਹੀ ਘੱਟ ਰੇਟ ਆ। ਬਸ ਪੁਰਾਣੀ ਚੱਕ ਲਿਆਓ ਤੇ ਨਵੀਂ ਲੈ ਜਾਓ, ਬਹੁਤ ਹੀ ਘੱਟ ਰੇਟ ਦੇ ਵਿੱਚ। ਤੇ ਹੋਰ ਵੀ ਬਾਈਆਂ ਕੋਲੇ ਆਈਟਮਾਂ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਫਰਿੱਜ ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਆਰਓ ਸਪੈਸ਼ਲ ਜਿਹੜਾ ਪਾਣੀ ਬਹੁਤ ਹੀ ਵਧੀਆ ਪਿਓਰ ਆਰਓ, ਠੀਕ ਹੈ ਜੀ। ਇਨਵਰਟਰ ਲੈਣਾ ਤੁਸੀਂ ਉਹ ਵੀ ਮਿਲੂ। ਇੱਕੇ ਦੁਕਾਨ ਦੇ ਵਿੱਚੋਂ ਤੁਹਾਨੂੰ ਸਾਰਾ ਹੀ ਸਮਾਨ ਮਿਲ ਜਾਣਾ ਯਾਰ। ਇੱਕ ਵਾਰੀ ਆ ਜਾਓ ਤੁਸੀਂ ਦੁਕਾਨ ਦੇ ਵਿੱਚ, ਜਿਹੜੀ ਚੀਜ਼ ਤੁਸੀਂ ਲੈਣੀ ਆ ਉਹੀ ਮਿਲ ਜੂ ਤੁਹਾਨੂੰ। ਕੂਲਰ ਹੋ ਗਏ, ਇੱਧਰ ਦਿਖਾ ਦਿਓ ਬਾਈ ਜੀ, ਆਹ ਪਏ ਨੇ ਬੈਟਰੀ ਪਏ ਨੇ, ਇਨਵਰਟਰ, ਠੀਕ ਹੈ ਜੀ। ਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ, ਜਮਾ ਹੋਲਸੇਲ ਰੇਟਾਂ ਦੇ ਵਿੱਚ ਇੱਕੇ ਉਹ ਦੁਕਾਨ ਤੋਂ ਤੁਹਾਨੂੰ ਸਾਰਾ ਇਲੈਕਟ੍ਰੋਨਿਕ ਦਾ ਸਮਾਨ ਮਿਲ ਜੂਗਾ। ਆ ਜਾਓ ਦਿਖਾਈਏ ਤੁਹਾਨੂੰ ਹੋਰ ਵੀ ਜਿੰਨਾ ਬਾਈਆਂ ਕੋਲੇ ਸਮਾਨ ਪਿਆ ਹੈਗਾ ਨਾ, ਬਹੁਤ ਹੀ ਵਧੀਆ ਸਮਾਨ ਪਿਆ ਹੈਗਾ। ਆਹ ਦੇਖੋ ਜਿਵੇਂ ਆਹ ਆ ਗਏ ਹੋਮ ਥੀਏਟਰ ਆ ਗਏ ਜੀ, ਬਹੁਤ ਹੀ ਵਧੀਆ ਆਵਾਜ਼ ਹੈ, ਫੁੱਲ ਕੁਆਲਿਟੀ ਡੀਜਿਆਂ ਦੇ। ਮੈਂ ਕਹਿੰਦਾ ਤੁਹਾਨੂੰ ਡੀਜੇ ਲਾਉਣ ਦੀ ਲੋੜ ਨਹੀਂ ਪੈਣੀ ਕਿਸੇ ਪ੍ਰੋਗਰਾਮ ਤੇ, ਜਨਮ ਦਿਨ ਤੇ ਲਾਉਣੇ ਆ, ਕਿਤੇ ਹੋਰ ਲਾਉਣਾ ਤੁਸੀਂ ਪ੍ਰੋਗਰਾਮ ਤੇ, ਬਹੁਤ ਹੀ ਵਧੀਆ ਆਵਾਜ਼ ਆ। Cooler, fridge, A C, washing machine, R O, inverter, battery, ਕੋਈ ਵੀ ਚੀਜ਼ ਲੈਣੀ ਹੈ ਬਾਈ ਜੀ ਤੁਹਾਨੂੰ ਇੱਕੋ ਦੁਕਾਨ ਤੋਂ ਮਿਲੂ। ਇੱਕ ਵਾਰੀ ਤੁਹਾਨੂੰ ਐਡਰੈਸ ਦੱਸ ਦਿੰਦੇ ਆਪਾਂ, ਮਾਨਸਾ ਪੀਰਖਾਨੇ ਤੋਂ ਅੱਗੇ ਰੱਲੇ ਵਾਲੇ ਗਰਗ ਇਲੈਕਟ੍ਰੋਨਿਕਸ, ਠੀਕ ਹੈ ਜੀ। ਇਹਨਾਂ ਕੋਲ ਬਾਈ ਜੀ ਤੁਹਾਨੂੰ ਮਿਲੂ ਤੇ ਨੰਬਰ ਵੀ ਡਿਸਪਲੇ ਦੇ ਨੀਚੇ ਚੱਲ ਰਿਹਾ ਹੈਗਾ। ਤੇ ਬਾਕੀ ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ ਕੀ ਰੇਟ ਨੇ, ਕੀ ਹੋਵਾਂਗੇ, ਆਪਾਂ ਬੁਲਾਉਂਦੇ ਹਾਂ ਬਾਈਆਂ ਨੂੰ, ਤੁਹਾਨੂੰ ਰੇਟ ਵੀ ਦੱਸਾਂਗੇ। ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਬੱਸ ਸਟੈਂਡ ਤੇ ਆ ਗਿਆ ਆਪਣਾ ਪੀਰਖਾਨਾ ਬਾਜ਼ਾਰ ਵਾਲਾ, ਇਹ ਤੋਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਆ ਗਈ ਰੱਲੇ ਵਾਲਿਆਂ ਦੀ ਦੁਕਾਨ, ਨੰਬਰ ਚੱਲ ਰਿਹਾ ਹੈ ਰੱਲੇ ਵਾਲਿਆਂ ਦੀ ਦੁਕਾਨ, ਆਹ ਐਡਰੈਸ ਹੈ ਜੀ। ਤੇ ਇੱਧਰ ਆ ਗਿਆ ਫਾਟਕ ਸਾਹਮਣੇ ਤੇ ਇੱਧਰ ਆ ਗਿਆ ਬੱਸ ਸਟੈਂਡ। ਇਹ ਬੱਸ ਸਟੈਂਡ ਦੇ ਫਾਟਕਾਂ ਦੇ ਤਕਰੀਬਨ ਵਿਚਾਲੇ ਜੀ ਹੈਗੀ। ਆਹ ਬਾਈਆਂ ਦੇ ਨੰਬਰ ਚੱਲ ਰਹੇ ਨੇ ਤਾਂ, ਤੇ ਆਹ ਬਾਈਆਂ ਦੀ ਦੁਕਾਨ ਦਾ ਨੰਬਰ ਹੈਗਾ। ਤਾਂ ਐਲਈਡੀ ਦਾ ਰੇਟ ਆ, ਤੁਹਾਨੂੰ ਰੇਟ ਦੱਸ ਦਿਆਂਗੇ। ਬੱਤੀ ਇੰਚ ਐਲਈਡੀ ਦਾ ਰੇਟ ਆ ਨਾ ਜਿਹੜਾ ਬਾਈ ਜੀ, ਕੀ ਰੇਟ ਲਾ ਦਿਆਂਗੇ ਆਪਾਂ ਪੁਰਾਣੀ ਵਿੱਚ ਕੱਟ ਕੇ?
ਆਪਾਂ ਪੁਰਾਣੀ ਵਿੱਚ ਕੱਟ ਕੇ ਜੀ ਤਰੇਹਠ ਸੌ ਰੁਪਇਆ ਨਾਲ ਲਾ ਦਾਂਗੇ ਜੀ।
ਤਰੇਹਠ ਸੌ ਰੁਪਿਆ ਬਾਈ ਜੀ ਲੈ ਆਓ ਤੇ ਪੁਰਾਣੀ ਐਲਈਡੀ ਲਿਆਓ,
ਜਿਹੇ ਜੀ ਮਰਜ਼ੀ ਪੁਰਾਣੀ ਐਲਈਡੀ ਲਿਆਓ, ਨਵੀਂ ਲੈ ਜਾਓ, ਤਰੇਹਠ ਸੌ ਰੁਪਇਆ ਨਾਲ, ਇੱਕ ਸਾਲ ਦੀ ਫੁੱਲ ਵਾਰੰਟੀ ਹੈ।
ਠੀਕ ਹੈ ਜੀ। ਇੱਕ ਸਾਲ ਦੀ ਇੱਕ ਸਾਲ ਦੀ ਫੁੱਲ ਵਾਰੰਟੀ ਹੈ ਬਾਈ ਜੀ। ਵੀਡੀਓ ਚੱਲੀ ਜਾਂਦੀ ਹੈ, ਕੋਈ ਮੁੱਕਰ ਮਕਰਈਆ ਨਹੀਂ ਹੈਗਾ। ਬੱਤੀ ਇੰਚ ਐਲਈਡੀ ਤਰੇਹਠ ਸੌ ਰੁਪਏ ਦੀ ਲੈ ਜਾਓ, ਪੁਰਾਣੀ ਲੈ ਆਓ ਕਟਾ ਕੇ ਤਰੇਹਠ ਸੌ ਰੁਪਏ ਦੇ ਵਿੱਚ ਲੈ ਜਾਓ। ਜਿਹੜੀ ਮਰਜ਼ੀ ਐਲਈਡੀ ਲੈ ਜਾਓ, ਬੱਤੀ ਲੈ ਜਾਓ, ਬਿਆਲੀ ਲੈ ਜਾਓ, ਬਵੰਜਾ ਲੈ ਜਾਓ, ਚੌਂਹਠ ਲੈ ਜਾਓ, ਜਿਹੜੀ ਮਰਜ਼ੀ ਤੁਹਾਡਾ ਜੀ ਕਰਦਾ ਉਹ ਐਲਈਡੀ ਲੈ ਜਾਓ ਬਾਈ ਜੀ। ਰੇਟ ਬਹੁਤ ਹੀ ਘੱਟ ਨੇਗੇ। ਹੋਰ ਜਿਹੜੇ ਤੁਹਾਨੂੰ ਆਈਟਮਾਂ ਦਿਖਾਈ ਜਾਂਦੇ, ਬੱਤੀ ਇੰਚ ਨਾਲ ਜਿਹੜੀ ਹੈਗੀ ਪੁਰਾਣੀ ਕੱਟ ਕੇ ਬੱਤੀ ਨਾਲ ਹੀ।
ਜਿਹੜੀ ਐਕਸਚੇਂਜ ਆਫਰ ਹੈ, ਇਹ ਬੱਤੀ ਇੰਚ ਨਾਲ ਹੈ। ਹਾਂ ਹਾਂ ਇਹ ਐਕਸ ਕੱਲੀ ਬੱਤੀ ਇੰਚ ਤੇ ਹੈ।
ਠੀਕ ਹੈ ਜੀ, ਬਾਕੀ ਜਿਹੜੀ ਹੈਗੇ ਉਹਨਾਂ ਦੀ ਵੀ ਰੇਟ ਜਾਇਜ਼ ਨੇ।
ਉਹਨਾਂ ਅਲੱਗ-ਅਲੱਗ ਰੇਟ ਨੇ, ਫਿਰ ਬਾਜ਼ਾਰ ਨਾਲ ਵਾਜਬ ਰੇਟ ਤੇ ਮਿਲੂਗੀ।
ਠੀਕ ਹੈ ਜੀ। ਲੋ ਜੀ, ਪਹਿਲੀ ਵਾਰ ਜਿਹੜਾ ਹੈਗਾ ਰੇਟ ਬਹੁਤ ਹੀ ਘੱਟ ਮਿਲਣਗੇ ਤੁਹਾਨੂੰ, ਜਿੱਥੇ ਮਰਜ਼ੀ ਫਿਰਦੇ ਰਹੋ ਇਦੂ ਰੇਟ ਘੱਟ ਨਹੀਂ ਮਿਲ ਸਕਦਾ। ਦਿੱਲੀ ਤੋਂ ਤੁਸੀਂ ਲਿਆਉਂਗੇ ਖਰਚਾ ਪਊਗਾ ਤੁਹਾਨੂੰ, ਪਰ ਇਹ ਥੋੜੇ ਜਿਹੇ ਖਰਚੇ ਤੇ ਤੁਹਾਨੂੰ ਐਲਈਡੀਆਂ ਦੇ ਦੇਣਗੇ ਬਾਈ ਜੀ, ਬਹੁਤ ਹੀ ਘੱਟ ਰੇਟ ਨੇ। ਠੀਕ ਹੈ ਬਾਈ ਜੀ, ਸਹੀ ਗੱਲ ਹੈ ਨਾ?
ਠੀਕ ਹੈ ਜੀ, ਠੀਕ।
ਤੇ ਇੱਕ ਆਪਣੀ ਲੋਕੇਸ਼ਨ ਦੱਸ ਦਿਓ ਬਾਈ ਜੀ ਤੇ ਇੱਕ ਨੰਬਰ ਬੋਲ ਦਿਓ।
ਨੰਬਰ ਆਪਣਾ ਹੈਗਾ ਜੀ ਸਤਾਨਵੇਂ ਸੱਤ ਸੌ ਸਤਾਨਵੇਂ
ਸਤਾਨਵੇਂ ਸੱਤ ਸੌ ਸਤਾਨਵੇਂ ਚੁਹੱਤਰ ਸੱਤ ਸੌ ਤਰਵੰਜਾ ਬਾਈਆਂ ਦਾ ਨੰਬਰ ਹੈਗਾ।
ਚੁਹੱਤਰ ਸੱਤ ਸੌ ਤਰਵੰਜਾ, Cinema road,
cinema road, ਪੀਰਖਾਨੇ ਥੋੜਾ ਜਿਹਾ ਅੱਗੇ,
Garg electronic, ਨਹੀਂ, ਪੀਰਖਾਨੇ ਤੋਂ ਥੋੜੇ ਅੱਗੇ ਗਰਗ ਇਲੈਕਟ੍ਰੋਨਿਕ, ਰੱਲੇ ਵਾਲਿਆਂ ਦੀ ਦੁਕਾਨ, ਦੋ ਸੌ ਇਕਾਨਵੇਂ ਨੰਬਰ ਦੁਕਾਨ।
ਰੱਲੇ ਵਾਲਿਆਂ ਦੀ ਦੁਕਾਨ ਆ ਬਾਈ ਜੀ, ਦੋ ਸੌ ਇਕਾਨਵੇਂ ਨੰਬਰ ਦੁਕਾਨ ਆ। ਫੋਨ ਕਰਕੇ ਇੱਕ ਵਾਰੀ ਜਿੱਥੋਂ ਵੀ ਆਉਣਾ ਤੁਸੀਂ ਪਹਿਲਾਂ ਫੋਨ ਕਰ ਲਿਓ ਬਾਈਆਂ ਨੂੰ, ਤੇ ਉਸ ਤੋਂ ਬਾਅਦ ਬਾਈ ਜਿਹੜੀ ਚੀਜ਼ ਲੈ ਕੇ ਜਾਣੀ ਉਹੀ ਚੀਜ਼ ਲੈ ਜਾਓ। ਇਲੈਕਟ੍ਰੋਨਿਕ ਦੀ ਮੈਂ ਕਹਿੰਦਾ ਵੀ ਹਰ ਇੱਕ ਆਈਟਮ ਹੀ ਮਿਲੂ ਹਨਾ ਬਾਈ ਜੀ ਆਪਣੇ ਕੋਲ, ਕੋਈ ਮਰ।
ਹਾਂਜੀ ਹਾਂ, ਚਾਹੇ ਹੋਮ ਥੀਏਟਰ ਲੈ ਲਓ, ਕੋਈ ਰਿਮੋਟ ਚਾਹੀਦਾ, ਹਰੇਕ ਤਰ੍ਹਾਂ ਦਾ ਰਿਮੋਟ ਮਿਲ ਜਾਣਗੇ ਆਪਣੇ ਕੋਲ। ਚਾਹੇ ਐਲ ਈ ਡੀ ਹੈ, ਚਾਹੇ ਐਲ ਸੀ ਡੀ ਹੈ, ਚਾਹੇ ਟੀ ਵੀ ਹੈ, ਚਾਹੇ ਡਿਸ਼ ਹੈ, ਹਰੇਕ ਹਰੇਕ ਰਿਮੋਟ ਆਪਣੇ ਕੋਲ ਮਿਲੇਗਾ।
ਠੀਕ ਹੈ ਜੀ। ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿਆਂਗੇ, ਬਹੁਤ ਹੀ ਵਧੀਆ ਚੀਜ਼ ਹੈ ਜਿਹੜੀ, ਜਿਵੇਂ ਇਲੈਕਟ੍ਰੋਨਿਕ ਸਕੂਟਰੀਆਂ ਆ ਗਈਆਂ ਹਨਾ, ਉਹਨਾਂ ਦਾ ਵੀ ਬਾਈਆਂ ਦਾ ਸਮਾਨ ਮਿਲ ਜਾਂਦਾ, ਜਿਵੇਂ ਸੈਂਸਰ ਹੋ ਗਏ ਉਹਦੇ, ਜਾਂ ਕੋਈ ਕਿੱਟ ਮੰਗਾਉਣੀ ਹੈ ਤੁਸੀਂ ਲਾਉਣੀ ਹੈ, ਕਿਸੇ ਸਾਈਕਲ ਤੇ ਲਾਉਣੀ ਹੈ, ਮੋਟਰਸਾਈਕਲ ਤੇ ਲਾਉਣੀ ਆ, ਉਹ ਕਿੱਟਾਂ ਵੀ ਮਿਲਦੀਆਂ ਬਾਈਆਂ ਕੋਲੋਂ। ਤੇ ਬਾਕੀ ਚਾਰਜਰ ਚਾਰਜਰ ਵੀ ਹੈਗੇ ਨੇ, ਪੁਰਾਣਾ ਲਿਆਉਣਾ ਤਾਂ ਉਹ ਵੀ ਰਿਪੇਅਰ ਕਰਦੇ ਨੇਗੇ, ਬਾਕੀ ਨਵੇਂ ਵੀ ਬਹੁਤ ਘੱਟ ਰੇਟ ਤੇ ਮਿਲਦੇ ਨੇਗੇ। ਬਹੁਤ ਹੀ ਵਧੀਆ ਚਾਰਜਰ ਨੇ ਬਾਈਆਂ ਕੋਲੇ ਹਨਾ, ਉਹ ਵੀ ਇਹਨਾਂ ਕੋਲੇ ਹੈਗੇ ਨੇਗੇ। ਇੱਕ ਵਾਰੀ ਕਾਲ ਜ਼ਰੂਰ ਕਰਕੇ ਦੇਖੋ, ਬਾਈਆਂ ਕੋਲੇ ਸਮਾਨ ਬਹੁਤ ਵਧੀਆ, ਰੇਟ ਪਤਾ ਕਰ ਸਕਦੇ ਹੋ। ਨੰਬਰ ਚੱਲੀ ਜਾਂਦਾ ਡਿਸਪਲੇ ਥੱਲੇ। ਧੰਨਵਾਦ ਜੀ।